ਓਕੇ।
ਹਾਂਜੀ, ਜੈ ਗੁਰਦੇਵ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਾਰੇ ਵੀਰਾਂ ਨੂੰ ਜਿਵੇਂ ਪਤਾ ਹੈ ਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਜਿਸ ਦੀ ਵਜ੍ਹਾ ਕਰਕੇ ਜਿਹੜੇ ਆ ਬਲੱਡ ਕੈਂਪ ਨਹੀਂ ਲੱਗ ਰਹੇ ਤੇ ਜਲੰਧਰ ਦੀਆਂ ਜ਼ਿਆਦਾਤਰ ਬਲੱਡ ਬੈਂਕਾਂ ਦੇ ਵਿੱਚ ਬਲੱਡ ਦੀ ਸ਼ੋਰਟੇਜ ਹੈ। ਸੋ ਅਸੀਂ ਸਿਰਫ, ਸਾਡੀ ਪੂਰੀ ਟੀਮ ਅੱਜ ਆਈ ਹੋਈ ਹੈ, ਮੀਟਿੰਗ ਇਹੀ ਹੋਈ ਹੈ ਕਿ ਜਲੰਧਰ ਦੇ ਵਿੱਚ ਖਾਸ ਕਰ ਸਿਵਲ ਹਸਪੀਟਲ ਦੇ ਵਿੱਚ ਜਾਂ ਹੋਰ ਵੀ ਜਿੱਥੇ ਵੀ ਥੈਲਾਸੀਮੀਆ ਬੱਚੇ ਆ, ਉਹਨਾਂ ਦੀ ਫੈਮਲੀਆਂ ਤੱਕ ਸਾਡੀ ਵੀਡੀਓ ਜਿਹੜੀ ਆ ਪਹੁੰਚਾ ਦਿਓ। ਅਸੀਂ ਨਹੀਂ ਚਾਹੁੰਦੇ ਕਿ ਜਲੰਧਰ ਦੇ ਵਿੱਚ ਜਿਹੜੇ ਥੈਲਾਸੀਮੀਆ ਬੱਚੇ ਆ ਸਫਰ ਕਰਨ ਬਲੱਡ ਕਰਕੇ। ਇਸ ਲਈ ਸਿਰਫ ਸਾਡੀ ਟੀਮ ਨੇ ਇਹੀ ਬੇਨਤੀ ਕੀਤੀ, ਕਿਉਂਕਿ ਸਾਡੀ ਜਿੰਨੀ ਵੀ ਟੀਮ ਇੱਥੇ ਬੈਠੀ, ਉਹਨਾਂ ਨੇ ਇੰਨੀ ਕੁ ਮਿਹਨਤ ਕੀਤੀ ਹੋਈ ਆ ਕਿ ਜਲੰਧਰ ਦੇ ਵਿੱਚ ਬਹੁਤ ਤਾਦਾਦ ਦੇ ਵਿੱਚ ਜਿਹੜੇ ਡੋਨਰ ਆ ਸਾਡੇ ਨਾਲ ਜੁੜੇ ਹੋਏ ਆ। ਅਸੀਂ ਸਿਰਫ ਇਸ ਵੀਡੀਓ ਰਾਹੀਂ ਉਹਨਾਂ ਜਿਹੜੇ ਥੈਲੇਸੀਮੀਆ ਬੱਚੇ ਆ, ਉਹਨਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਤੁਹਾਨੂੰ ਬਲੱਡ ਦੀ ਲੋੜ ਪੈਂਦੀ ਆ, ਸਾਡੀ ਟੀਮ ਦੇ ਨਾਲ ਕੰਟੈਕਟ ਕਰੋ। ਸਾਡੀ ਟੀਮ 100% ਜਿਹੜੀ ਆ ਤੁਹਾਨੂੰ ਜਿਹੜੀ ਆ ਮੁਸ਼ਕਿਲ ਦੇ ਵਿੱਚ ਜਿਹੜੀ ਆ ਜਿੱਥੇ ਬਲੱਡ ਦੀ ਇਸ ਟਾਈਮ ਕਮੀ ਆ, ਤੁਹਾਨੂੰ ਬਲੱਡ ਪ੍ਰੋਵਾਈਡ ਕਰਾਏਗੀ। ਤੁਹਾਡਾ ਜਿਹੜਾ ਬਲੱਡ ਆ ਸਿਵਲ ਦੇ ਵਿੱਚ, ਜੇ ਤੁਹਾਡੇ ਬੱਚੇ ਨੂੰ ਬਲੱਡ ਚੜ੍ਹਨਾ ਆ, 2 ਦਿਨ ਪਹਿਲਾਂ ਸਾਡੀ ਟੀਮ ਨੂੰ ਆਪਣਾ ਜਿਹੜਾ ਆ ਕਾਰਡ ਤੇ ਕਾਲ ਕਰਕੇ ਇੰਟੀਮੇਟ ਕਰ ਦਿਓ। ਤੁਹਾਡੇ ਬੱਚੇ ਦੇ ਨਾਮ ਤੇ, ਥੈਲੇਸੀਮੀਆ ਬੱਚੇ ਦੇ ਨਾਮ ਤੇ ਜਿਹੜਾ ਬਲੱਡ ਹੈ ਉਸ ਬਲੱਡ ਬੈਂਕ ਦੇ ਵਿੱਚ ਸਾਡੀ ਟੀਮ ਜਮ੍ਹਾਂ ਕਰਵਾ ਦੇਗੀ। ਬਾਕੀ ਰਵੀ ਭਾਜੀ ਜਾਂ ਸੰਦੀਪ ਭਾਜੀ, ਤੁਸੀਂ ਕੁਝ ਬੇਨਤੀ ਕਰਨਾ ਚਾਹੁੰਦੇ, ਦੱਸ ਦਿਓ।
ਜੈ ਗੁਰਦੇਵ, ਧੰਨ ਗੁਰਦੇਵ ਸਾਰੇ ਹੀ ਸਤਿਕਾਰਯੋਗ ਗਰੁੱਪ ਦੇ ਵੀਰਾਂ ਨੂੰ। ਉਹ ਸਾਰੇ ਹੀ ਵੀਰਾਂ ਨੂੰ, ਜਿਵੇਂ ਕਿ ਵੀਰ ਨੇ ਦੱਸਿਆ ਹੈ ਕਿ ਥੈਲੇਸੀਮੀਆ ਪੇਸ਼ੈਂਟ ਵਾਲਿਆਂ ਜਿੰਨੇ ਵੀ ਸਾਡੇ ਕੋਲ ਹੈਗੇ ਆ, ਜੋ ਵੀ ਜਿਨ੍ਹਾਂ ਦੇ ਬੱਚੇ ਥੈਲੇਸੀਮੀਆ ਯਾਨੀ ਕਿ ਡਿਸੀਜ਼ ਨਾਲ ਜੂਝਦੇ ਪਏ ਆ, ਉਹ ਸਾਡੇ NGO ਨਾਲ ਕੰਟੈਕਟ ਕਰ ਸਕਦੇ ਆ। ਬਾਕੀ ਅਸੀਂ ਇੱਕ ਡੋਨਰ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਜਿਹੜੇ ਸਾਡੇ ਗਰੁੱਪ ਦੇ ਵਿੱਚ ਆ ਕਿ ਜਿਹੜੇ ਵੀ ਵੀਰ ਆ, ਜਦੋਂ ਵੀ ਅਸੀਂ ਕਿਸੇ ਵੀ ਥੈਲੇਸੀਮੀਆ ਪੇਸ਼ੈਂਟ ਦੀ ਪਰਚੀ ਗਰੁੱਪ ਹੈਗੇ ਆ, ਤਾਂ ਪਲੀਜ਼ ਤੁਸੀਂ ਵੀ ਕੰਸਰਨ ਕਰਿਆ ਕਰੋ। ਜਦੋਂ ਵੀ ਕੋਈ ਪਰਚੀ ਗਰੁੱਪ ਜਾਂਦੀ ਹੈ, ਤੁਸੀਂ ਪਰਸਨਲੀ ਤੌਰ ਦੇ ਉੱਤੇ ਗਰੁੱਪ ਐਡਮਿਨ ਨੂੰ ਕਾਲ ਕਰਕੇ ਆਪਣੀ ਸੇਵਾ ਦੇ ਸਕਦੇ ਹੋ, ਕਿਉਂਕਿ ਗਰਮੀਆਂ ਦਾ ਸੀਜ਼ਨ ਹੈ ਕਿ ਜਿਵੇਂ ਕਿ ਵੀਰ ਨੇ ਦੱਸਿਆ ਕਿ ਸਾਰੇ ਬਲੱਡ ਬੈਂਕਾਂ ਵਿੱਚ ਬਲੱਡ ਖਤਮ ਹੋ ਗਿਆ। ਆਪ ਜੀ ਨੂੰ ਪਤਾ ਹੈ ਕਿ ਗਰਮੀਆਂ ਦੇ ਦਿਨਾਂ ਵਿੱਚ ਬਲੱਡ ਦੀ ਕਾਫੀ ਸ਼ਾਰਟੇਜ ਰਹਿੰਦੀ ਹੈ ਤੇ ਸਾਡੀ ਟੀਮ ਮੋਸਟਲੀ ਜਿਹੜੀ ਸਿਵਲ ਹਸਪੀਟਲ ਦੇ ਨਾਲ ਹੀ ਵਰਕਆਊਟ ਕਰਦੀ ਹੈ। ਉੱਥੇ ਜਿਹੜੇ ਥੈਲੇਸੀਮੀਆ ਪੇਸ਼ੈਂਟ ਆ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਕਿ ਬਲੱਡ ਦੇਣ ਦੀ ਸਾਡੀ NGO ਨੇ ਚੱਕੀ ਹੋਈ ਹੈ ਤੇ ਸਾਰਾ ਕੁਝ ਸੇਵਾ ਤੁਹਾਡੇ ਵੀਰਾਂ ਦੇ ਸਹਿਯੋਗ ਨਾਲ ਹੀ ਅਸੀਂ ਕੰਪਲੀਟ ਕਰ ਸਕਦੇ ਆ, ਨਿਭਾਵਾਂਗੇ, ਵਧੀਆ ਤਰੀਕੇ ਨਾਲ ਨਿਭਾ ਰਹੇ ਹਾਂ ਤੇ ਅੱਗੇ ਵੀ ਨਿਭਾਵਾਂਗੇ। ਤਾਂ ਇਸ ਚੀਜ਼ ਲਈ ਵੱਧ ਤੋਂ ਵੱਧ ਆਪਣਾ ਸਹਿਯੋਗ ਦਿਓ ਤੇ ਜਿੰਨੇ ਵੀ ਗਰੁੱਪ ਦੇ ਵਿੱਚ ਡੋਨਰ ਵੀਰ ਆ, ਤਾਂ ਉਹ ਥੋੜ੍ਹੀ ਆਪਣੀ ਵੱਧ ਤੋਂ ਵੱਧ ਦਿਲਚਸਪੀ ਦਿਖਾਇਆ ਕਰੋ ਬਲੱਡ ਡੋਨੇਟ ਕਰਨ ਲਈ। ਇੰਨੀ ਕੁ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। ਤੋ ਇੰਨੀ ਕੁ ਬੇਨਤੀ ਪ੍ਰਵਾਨ। ਜੈ ਗੁਰਦੇਵ, ਧੰਨ ਗੁਰਦੇਵ।
ਤੁਸੀਂ ਭਾਜੀ? ਕਿਉਂਕਿ ਸਾਡੀ ਟੀਮ ਦਾ ਵਰਕਆਊਟ ਅਸੀਂ ਤੁਹਾਨੂੰ ਦੱਸ ਦਿੰਦੇ ਆ। ਸਾਡੀ ਟੀਮ ਦੇ ਜਿੰਨੇ ਮੈਂਬਰ ਆ, ਜਦੋਂ ਸਾਡੀ ਟੀਮ ਨੂੰ ਕੋਈ ਕਾਲ ਆਉਂਦੀ ਆ, ਸਾਡੀ ਟੀਮ ਦੇ ਮੈਂਬਰ ਆ, ਸਿੰਮਾਂ ਅਸੀਂ ਲਈਆਂ ਹੋਈਆਂ ਸੁਸਾਇਟੀ ਦੇ ਨਾਂ ਤੇ, ਸਾਰੇ ਮੈਂਬਰ ਆ ਉਹ ਕਾਲ ਕਰਦੇ ਡੋਨਰਾਂ ਨੂੰ। ਤੇ ਜਿਹੜੇ ਡੋਨਰ ਹੈ, ਕਿਉਂਕਿ ਇੱਕ ਜਿਹੜਾ ਟੀਮ ਦਾ ਮੈਂਬਰ ਹੈ ਇੱਕੋ ਟਾਈਮ 10 ਜਣਿਆਂ ਨੂੰ, ਦੂਸਰਾ ਵੀ 10 ਜਣਿਆਂ ਨੂੰ, ਐਦਾਂ 50 ਜਣਿਆਂ ਨੂੰ ਕਾਲ ਸਾਡੀ ਟੀਮ ਕਰਦੀ ਹੈ। ਉਹਨਾਂ ਦੇ ਵਿੱਚੋਂ ਜਿਹੜਾ ਵੀ ਅਵੇਲੇਬਲ ਹੁੰਦਾ ਆ ਤੇ ਅਸੀਂ ਉਹਨੂੰ ਪੇਸ਼ੈਂਟ ਦੀ ਡਿਟੇਲ ਸੈਂਡ ਕਰਕੇ, ਉਹਦਾ ਨੰਬਰ ਰਿਲੇਟਿਵ ਦਾ ਸੈਂਡ ਕਰਕੇ ਉੱਥੇ ਜਿਹੜਾ ਡੋਨਰ ਪ੍ਰੋਵਾਈਡ ਕਰਾਉਂਦੇ ਆ। ਸੋ ਬੇਨਤੀ ਇਹੀ ਹੈ ਕਿ ਜਦੋਂ ਸਾਡੀ ਟੀਮ ਦੀ ਕਾਲ ਜਾਂਦੀ ਆ ਕਿਸੇ ਵੀ ਮੈਂਬਰ ਨੂੰ ਜਿਹੜਾ ਸਾਡੇ SGR ਨਾਲ ਜੁੜੇ ਹੋਏ ਆ, ਪਲੀਜ਼ ਸਾਡੀ ਜਿਹੜੀ ਆ ਪ੍ਰਾਇਓਰਟੀ ਦਿਆ ਕਰੋ ਸਾਡੀ ਕਾਲ ਨੂੰ, ਕਿਉਂਕਿ ਅਸੀਂ ਆਮ ਖਾਸ ਜਿਹੜੇ ਜਿੰਨੀਆਂ ਕਾਲਾਂ ਤਾਂ ਸਾਨੂੰ ਬਹੁਤ ਨਹੀਂ ਆ, ਪਰ ਜਿੱਥੇ ਸਾਨੂੰ ਲੱਗਦਾ ਆ ਕਿ ਵਾਕਈ ਜੈਨੂਇਨ ਕੇਸ ਆ, ਪੇਸ਼ੈਂਟ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਰਿਲੇਟਿਵ ਹੈ ਨਹੀਂ, ਉਹ ਵਾਕਈ ਉੱਥੇ, ਕਿਉਂਕਿ ਕਈ ਜ਼ਿਆਦਾਤਰ ਇੱਦਾਂ ਹੁੰਦੇ ਆ ਕਿ ਨਾਲ ਰਿਲੇਟਿਵ ਬੈਠੇ ਹੁੰਦੇ ਆ, ਫਿਰ ਵੀ ਉਹ NGO ਨੂੰ ਕਾਲ ਕਰ ਦਿੰਦੇ ਆ, ਤੁਸੀਂ ਬਲੱਡ ਦਿਓ। ਪਰ ਸਾਡੀ ਬੇਨਤੀ ਇਹ ਵੀ ਹੈ ਕਿ ਪਹਿਲਾਂ ਤੁਸੀਂ ਆਪਣੇ ਆਪ ਨੂੰ ਪ੍ਰਾਇਓਰਟੀ ਦਿਓ, ਤੁਸੀਂ ਬਲੱਡ ਦਿਓ, ਉਸ ਤੋਂ ਬਾਅਦ ਹੀ ਸਾਨੂੰ ਜੇ ਤੁਹਾਨੂੰ ਲੱਗਦਾ ਪੇਸ਼ੈਂਟ ਨਾਲ ਕੋਈ ਹੈ ਨਹੀਂ, ਉਹ ਤੁਸੀਂ ਬਲੱਡ ਨਹੀਂ ਦੇ ਸਕਦੇ, ਫਿਰ ਹੀ ਸਾਨੂੰ ਕਾਲ ਕਰੋ, ਨਹੀਂ ਤਾਂ ਤੁਸੀਂ ਪ੍ਰਾਇਓਰਟੀ ਆਪਣੇ ਆਪ ਨੂੰ ਦਿਓ ਜੇ ਤੁਸੀਂ ਬਲੱਡ ਦੇ ਸਕਦੇ। ਇੰਨੀਆਂ ਕੁ ਬੇਨਤੀਆਂ ਨਾਲ ਇਜਾਜ਼ਤ ਚਾਹੁੰਦੇ ਅਸੀਂ।